ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿੰਦਰ ਜੀ, ਗੱਲ ਆ ਬੜੀਆਂ ਅਸੀਂ ਵੀ ਇਲੈਕਸ਼ਨਾਂ ਵੇਖੀਆਂ ਦੋ ਤਿੰਨ, ਪਰ ਜਿਹੜੀ ਜਨਤਾ ਵਾ ਉਹ ਕੈਂਡੀਡੇਟ ਨੂੰ ਆਉਂਦੀ ਹੈ, ਕੈਂਡੀਡੇਟ ਨੂੰ ਆਉਂਦਾ, ਜਨਤਾ ਜਿਹੜੀ ਆ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਤੁਹਾਨੂੰ ਪਾਵਾਂਗੇ ਵੋਟ, ਸਾਰਿਆਂ ਨੂੰ ਕਹਿੰਦੀ। ਪਰ ਇੰਨਾ ਪਿਆਰ, ਮਾਣ, ਸਤਿਕਾਰ ਜਿਹੜਾ ਜਨਤਾ ਨੇ ਸਾਨੂੰ ਦਿੱਤਾ, ਆਪਣੇ ਘਰਾਂ ਦੇ ਅੰਦਰ ਤੱਕ ਲੈ ਕੇ ਸਾਨੂੰ ਚਾਹ ਪਾਣੀ ਪਿਆ ਕੇ ਸਭ ਨੇ ਭੇਜਿਆ ਅਤੇ ਵਿਸ਼ਵਾਸ ਦਵਾਇਆ ਕਿ ਇਹ ਜਿਹੜੀ ਜਿੱਤ ਹੋਏਗੀ ਨਾ ਕਾਂਗਰਸ ਪਾਰਟੀ ਦੀ, ਇੱਕ ਤਰਫਾ ਜਿੱਤ ਹੋਏਗੀ। ਅਤੇ ਵਾਹਿਗੁਰੂ ਜੀ ਦੀ ਕਿਰਪਾ ਨਾਲ ਪਰਮਾਤਮਾ ਕਰੇ। ਬਾਕੀ ਵੇਖੋ, ਜਨਤਾ ਦੇ ਹੱਥ ਤੇ ਪਰਮਾਤਮਾ ਦੇ ਹੱਥ ਆ ਕਿਸੇ ਨੂੰ ਜਿਤਾਉਣਾ ਅਤੇ ਕਿਸੇ ਨੂੰ ਹਰਾਉਣਾ, ਕਿਉਂਕਿ ਉਹਦੀ ਰਜ਼ਾ ਤੋਂ ਬਗੈਰ ਪੱਤਾ ਵੀ ਨਹੀਂ ਹਿੱਲ ਸਕਦਾ। ਸਾਨੂੰ ਆਪਣੇ ਵਾਹਿਗੁਰੂ ਪਰਮਾਤਮਾ 'ਤੇ ਭਰੋਸਾ ਵਾ ਕਿ ਉਸ ਪਰਮਾਤਮਾ ਨੇ ਸਾਡੀ ਅੱਜ ਤੱਕ ਕਦੀ ਪਿੱਠ ਨਹੀਂ ਲੱਗਣ ਦਿੱਤੀ। ਉਹਦਾ ਓਟ ਆਸਰਾ ਲੈ ਕੇ ਹੀ ਅਸੀਂ ਚੱਲੇ ਹਾਂ ਅਤੇ ਪਰਮਾਤਮਾ ਦੀ ਕਿਰਪਾ ਨਾਲ ਇਹ ਇੱਕ ਇਹੋ ਜਿਹੀ ਵੇਵ ਚੱਲੇਗੀ ਜਿਹੜੀ ਇੱਕ ਪਾਸਾ ਹੀ ਜਿੱਤ ਹੋਏਗੀ ਅਤੇ ਪੂਰੇ ਅੰਮ੍ਰਿਤਸਰ ਦੀਆਂ 85 ਦੀਆਂ 85 ਵਾਰਡਾਂ ਦੇ ਵਿੱਚੋਂ ਸਭ ਤੋਂ ਵੱਧ ਲੀਡ ਨਾਲ ਜਿੱਤ ਕੇ ਕਹਾਂਗੇ।
ਉਹ ਇੱਕ ਤੁਸੀਂ ਜਦੋਂ ਡੋਰ ਟੂ ਡੋਰ ਦੌਰਾਨ ਇੱਕ ਹੈਂਡੀਕੈਪ ਜੋੜਾ ਸੀਗਾ, ਜਿਨ੍ਹਾਂ ਨੂੰ ਮਿਲਣ ਦੇ ਲਈ ਤੁਸੀਂ ਉਹਨਾਂ ਦੀ ਘਰ ਦੇ ਵਿੱਚ ਗਏ ਸੀਗੇ, ਉਹ ਕੀ ਸੀਗੀ ਸਾਰੀ?
ਉਹਨਾਂ ਇਸ ਤਰ੍ਹਾਂ ਅਸੀਂ ਸਾਰੇ ਅਸੀਂ ਜਾ ਰਹੇ ਸੀ ਜਦੋਂ, ਅਤੇ ਬੜੀ ਉਹਨਾਂ ਨੂੰ ਖੁਸ਼ੀ ਹੋਈ, ਸਾਡੇ ਮਿੱਤਰ ਹੀ ਸੀ, ਉਹਨਾਂ ਨੂੰ ਇੰਨੀ ਖੁਸ਼ੀ ਹੋਈ, ਪਰ ਉਹ ਦੋਨੇ ਸਾਡਾ ਭਰਾ ਹੀ ਸੀ ਸੋਨੂੰ, ਉਹਦੀ ਵਾਈਫ, ਅਤੇ ਪਰਮਾਤਮਾ ਨੇ ਇਹਨਾਂ ਨੂੰ ਚਲੋ ਦੋਵਾਂ ਨੂੰ ਹੈਂਡੀਕੈਪ ਸੀਗੇ ਅਤੇ ਉਹ ਥੱਲੇ ਨਹੀਂ ਆ ਸਕਦੇ, ਥੱਲੇ ਨਹੀਂ ਆ ਸਕਦੇ, ਪਰ ਸਾਡਾ ਅਤੇ ਉਹਨਾਂ ਦਾ ਇੰਨਾ ਪਿਆਰ ਸੀ, ਉਹਨਾਂ ਨੇ ਸਾਨੂੰ ਕਿਹਾ ਵੀ ਉੱਪਰ ਆਓ। ਉੱਪਰ ਆ ਕੇ ਉਹਨਾਂ ਦੇ ਘਰ ਦੇ ਉੱਪਰ ਜਾ ਕੇ ਉਹਨਾਂ ਨੂੰ ਮਿਲ ਕੇ ਅਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿੱਤਾ, ਦਵਾਇਆ ਕਿ ਸਰਦਾਰ ਜੀ, ਤੁਹਾਨੂੰ ਇੱਧਰ ਭਾਵੇਂ ਤੁਸੀਂ ਨਾ ਵੀ ਹੁੰਦੇ ਨਾ, ਤਾਂ ਵੀ ਵੋਟਾਂ ਅਸੀਂ ਤੁਹਾਨੂੰ ਹੀ ਪਾਉਣੀਆਂ ਸੀ। ਇੱਕ ਉਹਨਾਂ ਦਾ ਇੰਨਾ ਪਿਆਰ ਸੀ।
ਔਰ ਜਿਸ ਤਰ੍ਹਾਂ ਤੁਸੀਂ ਵੀ ਡੋਰ ਟੂ ਡੋਰ ਕਰਦੇ ਜੇ, ਤੁਹਾਨੂੰ ਬਾਕੀ ਕੈਂਡੀਡੇਟ ਦਾ ਤੁਹਾਨੂੰ ਕੀ ਲੱਗਦਾ ਹੈ ਔਰ ਤੁਹਾਨੂੰ ਤੁਹਾਡੇ ਜਿਹੜੇ ਸਾਥੀ ਆ ਕੇ ਤੁਹਾਨੂੰ ਰਿਵਿਊ ਦਿੰਦੇ ਨੇ, ਉਹਦੇ ਅਨੁਸਾਰ ਤੁਹਾਨੂੰ ਕੀ ਲੱਗਦਾ ਹੈ?
ਵੇਖੋ ਜਿੰਦਰ ਭਾਈ, ਤੁਹਾਨੂੰ ਵੀ ਪਤਾ ਵਾ, ਤੁਸੀਂ ਘਰ ਘਰ ਜਾਂਦੇ ਜੇ, ਤੁਸੀਂ ਸਾਡੇ ਤੋਂ ਇਹ ਨਹੀਂ, ਸਾਡੇ ਤੋਂ ਇਲਾਵਾ ਹੋਰ ਵੀ ਕੈਂਡੀਡੇਟਾਂ ਦੇ ਨਾਲ ਕੰਮ ਕਰਨ ਦੇ ਜੇ। ਇਹ ਸਾਡੇ ਤੋਂ ਵੱਧ ਤੁਸੀਂ ਦੱਸ ਸਕਦੇ ਜੇ ਵੀ ਇਹ ਜਿਹੜੀ ਵੀ ਇਹ ਕਿਸ ਤਰ੍ਹਾਂ ਚੱਲਣ ਦੀ ਆ। ਮਤਲਬ ਪੱਤਰਕਾਰਾਂ ਨੂੰ ਜ਼ਿਆਦਾ ਨੌਲੇਜ ਹੁੰਦੀ ਆ ਕਿ ਇਸ ਵੇਲੇ ਕੌਣ ਜਿਹੜਾ ਜਿੱਤ ਦੇ ਵੱਲ ਵੱਧ ਰਿਹਾ ਅਤੇ ਕੌਣ ਹਾਰ ਦੇ ਵੱਲ ਜਾਣ ਡਿਆ।
ਦੇਖੋ ਜੀ, ਪਹਿਲਾਂ ਸਭ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਠੀਕ ਹੈ ਜੀ, ਸਾਡਾ ਕੋਈ, ਦੇਖੋ, ਤੁਹਾਨੂੰ ਸਭ ਨੂੰ ਪਤਾ ਹੈ ਕਿ ਸਾਡਾ ਕੋਈ ਰਾਜਨੀਤੀ ਪਿਛੋਕੜ ਨਹੀਂ ਹੈ, ਠੀਕ ਹੈ। ਸਾਡਾ ਇਹ ਫਸਟ ਟਾਈਮ ਹੈ, ਪਰ ਜਿਸ ਤਰ੍ਹਾਂ ਸਾਨੂੰ ਲੋਕਾਂ ਨੇ ਹੁੰਗਾਰਾ ਦਿੱਤਾ, ਇੰਨਾ ਪਿਆਰ ਨਾਲ, ਇੰਨੇ ਸਨੇਹ ਨਾਲ, ਈਵਨ ਕਿ ਬੱਚੇ, ਬੁੱਢੇ, ਜਵਾਨ ਸਾਰੇ ਹੀ ਜਿੱਥੇ ਜਿੱਥੇ ਅਸੀਂ ਗਏ ਹਾਂ, ਸਾਰੇ ਬੜੇ ਪਿਆਰ ਨਾਲ ਬਾਹਰ ਨੇ, ਸਾਡਾ ਸਾਰਿਆਂ ਨੂੰ ਬਹੁਤ ਵਾਰਮ welcome ਕੀਤਾ ਹੈ, ਠੀਕ ਹੈ ਜੀ। ਸਾਨੂੰ ਹਰ ਕਿਸੇ ਨੇ ਇਹੀ ਕਿਹਾ ਕਿ ਬਸ ਤੁਸੀਂ ਬਸ ਠੀਕ ਹੋ, ਕਿਉਂਕਿ ਅਸੀਂ ਲੋਕਾਂ ਦੀ ਪ੍ਰੋਬਲਮ ਸਮਝਦੇ ਹਾਂ। ਅਸੀਂ ਖੁਦ ਇੱਕ ਆਮ ਇਨਸਾਨ ਹਾਂ, ਠੀਕ ਹੈ, ਅਸੀਂ ਉਹ ਸਭ ਪ੍ਰੋਬਲਮ ਖੁਦ ਫੇਸ ਕਰ ਰਹੇ ਹਾਂ। ਅਸੀਂ ਵੀ ਪਰੇਸ਼ਾਨ ਹਾਂ ਉਹੀ ਮੁੱਦਿਆਂ ਤੋਂ ਜਿਹੜੇ ਮੁੱਦਿਆਂ ਤੋਂ ਲੋਕ ਪਰੇਸ਼ਾਨ ਨੇ। ਔਰ ਲੋਕ ਕਹਿ ਰਹੇ ਨੇ ਕਿ ਜਿਵੇਂ ਆਮ ਕੋਈ ਕੌਂਸਲਰ ਵਗੈਰਾ ਬਣਦੇ ਨੇ ਤਾਂ ਉਹ ਸਟੈਂਪ ਤੱਕ ਲਗਾਉਣ ਤੋਂ ਲੋਕਾਂ ਨੂੰ ਇਨਕਾਰ ਕਰਦੇ ਨੇ, ਠੀਕ ਹੈ। ਇੱਦਾਂ ਦੀਆਂ ਚਲੋ ਅਸੀਂ, ਚਲੋ ਪਰਮਾਤਮਾ ਵੱਲੋਂ ਸਾਨੂੰ ਉਹਨਾਂ ਨੇ ਜੇ ਇਹ ਸੇਵਾ ਬਖਸ਼ਣਗੇ, ਠੀਕ ਹੈ, ਇਹ ਗੁਰੂ ਮਹਾਰਾਜ ਦੀ ਜੇ ਸਾਡੇ 'ਤੇ ਕਿਰਪਾ ਹੋਏਗੀ, ਅਸੀਂ ਉਹਨਾਂ ਨੂੰ ਕਦੀ ਕੋਈ ਇਹੋ ਜਿਹੀ ਮੁਸ਼ਕਲ ਨਹੀਂ ਆਉਣ ਦੇਵਾਂਗੇ। ਜਿੱਥੇ ਲੋੜ ਹੋਏਗੀ, ਦਿਨ ਰਾਤ ਜਿਸ ਟਾਈਮ ਕਹਿਣਗੇ, ਅਸੀਂ ਉਸੇ ਟਾਈਮ ਉਹਨਾਂ ਦੀ ਸੇਵਾ 'ਚ ਹਾਜ਼ਰ ਰਵਾਂਗੇ। ਔਰ ਬਾਕੀ ਰਹੀ ਗੱਲ, ਵਾਰਡ ਨਿਵਾਸੀਆਂ ਨੇ ਸਾਨੂੰ ਇੰਨਾ ਪਿਆਰ ਸਨੇਹ ਦਿੱਤਾ ਕਿ ਸਾਡੀ ਸੋਚ ਤੋਂ ਵੀ ਪਰੇ ਹੈ ਸਭ ਕੁਛ।